ਅੰਮ੍ਰਿਤਸਰ ਦੇ ਵਿੱਚ 26 ਜਨਵਰੀ ਨੂੰ ਡਾਕਟਰ BR Ambedkar ਜੀ ਦੇ ਬੁੱਤ ਨਾਲ ਕੀਤੀ ਗਈ ਛੇੜਛਾੜ ਦੇ ਰੋਸ ਵਜੋਂ ਅੱਜ ਫਗਵਾੜਾ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਫਗਵਾੜਾ ਪੂਰਨ ਰੂਪ ਦੇ ਵਿੱਚ ਬੰਦ ਦੇਖਣ ਨੂੰ ਮਿਲਿਆ। ਉੱਥੇ ਹੀ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਨੈਸ਼ਨਲ ਹਾਈਵੇ ਉੱਤੇ ਧਰਨਾ ਲਗਾਇਆ ਗਿਆ ਅਤੇ ਬਾਜ਼ਾਰ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਧਰਨੇ ਵਿੱਚ ਪੁੱਜੇ, ਜਿਨ੍ਹਾਂ ਨੇ ਕਿਹਾ ਕਿ ਇਸ ਘਟਨਾ ਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਗਵਰਨਰ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਤਿੰਨ ਮੁੱਖ ਮੰਗਾਂ ਰੱਖੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਇੱਕ ਹੈ ਕਿ ਇਸ ਸਾਜ਼ਿਸ਼ ਪਿੱਛੇ ਕਿਸ ਦਾ ਹੱਥ ਹੈ, ਉਸ ਨੂੰ ਬੇਨਕਾਬ ਕੀਤਾ ਜਾਵੇ। ਦੂਸਰੀ, NSA ਦੀ ਧਾਰਾ ਲਗਾਈ ਜਾਵੇ ਅਤੇ ਤੀਸਰੀ, ਜਿੰਨੇ ਵੀ ਡਾਕਟਰ ਸਾਹਿਬ ਦੇ ਸਟੈਚੂ ਲੱਗੇ ਹੋਏ ਹਨ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
26 ਜਨਵਰੀ ਦੀ ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਅੱਜ ਸੂਬੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਸੀ। ਤਸਵੀਰਾਂ ਫਗਵਾੜਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਗਵਾੜਾ ਪੂਰੇ ਤਰੀਕੇ ਨਾਲ ਜਿੱਥੇ ਬੰਦ ਆ, ਉਸ ਤੋਂ ਬਾਅਦ ਹੁਣ ਇੱਕ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ। ਰੋਸ ਮਾਰਚ ਕੱਢਦੇ ਹੋਏ SDM Phagwara ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਹੈ। ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਇੱਥੇ ਨਾਲ ਹੈ, ਪ੍ਰੋਟੈਸਟ ਕਰ ਰਹੇ। ਕਰੀਮਪੁਰੀ ਸਾਹਿਬ, ਅੱਜ ਬੰਦ ਦਾ ਸੱਦਾ ਸੀਗਾ ਫਗਵਾੜੇ ਦੇ ਵਿੱਚ, ਤੁਸੀਂ ਆਪ ਪਹੁੰਚੇ ਹੋਏ ਆ, ਅਗਵਾਈ ਕਰ ਰਹੇ ਆ। 26 ਜਨਵਰੀ ਦੀ ਘਟਨਾ ਨੂੰ ਕਿੱਦਾਂ ਦੇਖਦੇ ਆ?
ਦੇਖੋ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਜੋ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਹੋਇਆ ਹੈ, ਅਸੀਂ ਇਹਦੀ ਨਿੰਦਾ ਕਰਦੇ ਆ। ਔਰ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਅੱਜ ਪੰਜਾਬ ਦੇ ਅੰਦਰ ਬਹੁਜਨ ਸਮਾਜ ਦਾ ਜੋ ਰੋਸ ਹੈ, ਉਹ ਸੜਕਾਂ ਤੇ ਨਜ਼ਰ ਆ ਰਿਹਾ, ਕਿਉਂਕਿ ਆਮ ਪਾਰਟੀ ਦੇ ਸਮੇਂ ਤੇ ਪੰਜਾਬ ਦੇ ਅੰਦਰ ਇਹ ਪਹਿਲੀ ਘਟਨਾ ਨਹੀਂ। ਇਸ ਤੋਂ ਪਹਿਲਾਂ ਸਈਪੁਰ ਦੇ ਵਿੱਚ ਔਰ ਇਸ ਤੋਂ ਵੀ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਦਿੜਬਾ ਵਿਧਾਨ ਸਭਾ 'ਚ ਬਾਬਾ ਸਾਹਿਬ ਦਾ ਸਟੈਚੂ ਲਾਉਣ ਤੋਂ ਰੋਕਿਆ ਜਾ ਰਿਹਾ। ਤਾਂ ਮੈਂ ਸਮਝਦਾ ਕਿ ਆਮ ਪਾਰਟੀ ਵੀ ਭਾਰਤੀ ਜਨਤਾ ਪਾਰਟੀ, ਕਾਂਗਰਸ, RSS ਔਰ ਅਕਾਲੀਆਂ ਦੀ ਤਰ੍ਹਾਂ ਅੰਬੇਡਕਰ ਸੋਚ ਦੀ ਵਿਰੋਧੀ ਆ, ਅੰਬੇਡਕਰ ਸੋਚ ਦੇ ਪ੍ਰਤੀ ਨਫ਼ਰਤ ਵਾਲਾ ਰਵੱਈਆ ਰੱਖਦੀ ਆ। ਤਾਂ ਸਾਡਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਛਾੜ ਹੁੰਦੀ ਆ, ਪਹਿਲੀ ਤਾਂ ਗੱਲ ਹੋਣੀ ਨਹੀਂ ਚਾਹੀਦੀ। ਹਰੇਕ ਬੁੱਤ ਦੇ ਉੱਪਰ ਸੁਰੱਖਿਆ ਦਾ ਪ੍ਰਬੰਧ ਸਰਕਾਰ ਪੰਜਾਬ ਦੀ ਕਰੇ, ਲੇਕਿਨ ਜਿਹੜਾ ਵੀ ਕੋਈ ਕਰਦਾ, ਜਿੱਦਾਂ ਅੰਮ੍ਰਿਤਸਰ 'ਚ ਹੋਈ ਆ, ਉਹਦੇ ਤੇ ਬਾਕੀ ਧਾਰਾਵਾਂ ਦੇ ਨਾਲ ਨੈਸ਼ਨਲ ਸਿਕਿਉਰਿਟੀ ਐਕਟ ਲਗਾ ਕੇ ਇੱਕ ਮਿਸਾਲੀ ਸਜ਼ਾ ਦਿੱਤੀ ਜਾਏ ਤਾਂ ਕਿ ਅੱਗੇ ਨੂੰ ਕੋਈ ਐਸੀ ਘਟਨਾ ਨਾ ਘਟੇ। ਇਹਦੇ ਪਿੱਛੇ ਸਾਜ਼ਿਸ਼ ਰਚੇਤਾ ਕੌਣ ਨੇ ਅੰਮ੍ਰਿਤਸਰ ਦੀ ਘਟਨਾ ਲਈ, ਉਹਨਾਂ ਨੂੰ ਵੀ ਬੇਨਕਾਬ ਕੀਤਾ ਜਾਏ। ਔਰ ਉਹਦੇ ਨਾਲ ਨਾਲ ਬਹੁਜਨ ਸਮਾਜ ਪਾਰਟੀ ਦਾ ਇਹ ਵੀ ਪੰਜਾਬ ਦੀ ਸਰਕਾਰ ਨੂੰ ਕਹਿਣਾ ਆ ਕਿ ਚਾਹੇ ਅਸੀਂ ਪੰਜਾਬ ਦੇ ਅੰਦਰ ਲੰਬੇ ਸਮੇਂ ਤੋਂ, ਪਿਛਲੇ 3 ਸਾਲ ਤੋਂ ਉਹਨਾਂ ਦੀਆਂ ਘਟਨਾਵਾਂ ਦੇਖੀਆਂ, ਔਰ ਉਸ ਤੋਂ ਪਹਿਲਾਂ ਅਸੀਂ ਦੇਖਿਆ ਕਾਂਗਰਸ ਦੇ ਰਾਜ ਦੇ ਵਿੱਚ ਜਗ੍ਹਾ ਜਗ੍ਹਾ ਬਾਬਾ ਸਾਹਿਬ ਦਾ ਅਪਮਾਨ, ਅਕਾਲੀ ਬੀਜੇਪੀ ਦੇ ਸਮੇਂ ਤੇ ਦੇਸ਼ ਦੇ ਅੰਦਰ ਅਮਿਤ ਸ਼ਾਹ ਦਾ ਰਵੱਈਆ। ਹੁਣ ਬਹੁਜਨ ਸਮਾਜ ਐਸੇ ਜਾਬਰ ਔਰ ਨਫ਼ਰਤ ਵਾਲੇ ਰਵੱਈਏ ਨੂੰ ਬਰਦਾਸ਼ਤ ਕਰਨੇ ਨੂੰ ਤਿਆਰ ਨਹੀਂ। ਬਹੁਜਨ ਸਮਾਜ ਐਸੇ ਜਾਬਰ ਔਰ ਨਫ਼ਰਤ ਵਾਲੇ ਰਵੱਈਏ ਦੇ ਵਿਰੋਧ ਦੇ ਵਿੱਚ ਸੜਕਾਂ ਤੇ ਹੈ ਔਰ ਪੰਜਾਬ ਦੀ ਸਰਕਾਰ ਨੂੰ 2027 ਵਿੱਚ ਅਸੀਂ ਇਹਦੀ ਸਜ਼ਾ, ਰਾਜਨੀਤਿਕ ਸਜ਼ਾ ਦੇਵਾਂਗੇ, ਕਿਉਂਕਿ ਸਰਕਾਰ ਦਾ ਨਫ਼ਰਤ ਵਾਲਾ ਰਵੱਈਆ, ਪੰਜ ਮੇਅਰਾਂ 'ਚ ਕੋਈ ਹਿੱਸੇਦਾਰੀ ਦਲਿਤਾਂ ਦੀ ਨਹੀਂ, ਸੱਤ ਰਾਜ ਸਭਾ ਦੀਆਂ ਸੀਟਾਂ 'ਚ ਕੋਈ ਹਿੱਸੇਦਾਰੀ ਦਲਿਤਾਂ ਦੀ ਨਹੀਂ, ਪਛੜਿਆਂ ਦੀ ਕੋਈ ਹਿੱਸੇਦਾਰੀ ਨਹੀਂ ਹੈ। ਤੋ ਇਸ ਕਰਕੇ ਆਮ ਪਾਰਟੀ ਨੂੰ ਵੀ ਇਹ ਸੋਚਣਾ ਚਾਹੀਦਾ, ਪੜਚੋਲ ਕਰਨੀ ਚਾਹੀਦੀ ਹੈ। ਉਹਦਾ ਇੰਟੈਲੀਜੈਂਸ ਫੇਲਰ ਹੈ ਕੇਂਦਰ ਸਰਕਾਰ ਦਾ ਔਰ ਸੂਬਾ ਸਰਕਾਰ ਦਾ, ਔਰ ਇਹ ਦੋਨੋਂ ਸਰਕਾਰਾਂ ਅੰਮ੍ਰਿਤਸਰ ਦੀ ਘਟਨਾ ਲਈ ਜ਼ਿੰਮੇਦਾਰ ਹੈ, ਬੀਜੇਪੀ ਦੀ ਸਰਕਾਰ ਔਰ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ।
ਹੁਣ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ?
ਅਸੀਂ ਹੁਣ ਮੰਗ ਪੱਤਰ ਦੇਵਾਂਗੇ, ਗਵਰਨਰ ਸਾਹਿਬ ਦੇ ਨਾਮ ਤੇ ਭੇਜਾਂਗੇ ਔਰ ਅਸੀਂ ਜੋ ਉਹਦੇ ਵਿੱਚ ਤਿੰਨ ਮੁੱਦੇ ਰੱਖੇ ਆ ਕਿ ਇਹਦੀ ਸਾਜ਼ਿਸ਼ ਦਾ ਪਤਾ ਲਗਾਇਆ ਜਾਵੇ ਨੰਬਰ 1, ਨੰਬਰ 2 NSA ਜੋੜਿਆ ਜਾਵੇ, ਨੰਬਰ 3 ਜਿਹੜਾ ਹਰ ਸਟੈਚੂ ਬਾਬਾ ਸਾਹਿਬ ਦਾ ਉੱਥੇ ਸਰਕਾਰੀ ਸੁਰੱਖਿਆ ਲਗਾਈ ਜਾਵੇ ਤਾਂ ਕਿ ਕੋਈ ਸ਼ਰਾਰਤੀ ਅੱਗੇ ਨੂੰ ਐਸੀ ਸ਼ਰਾਰਤ ਦੁਹਰਾ ਨਾ ਸਕੇ।